ਦੁਸਹਿਰਾ ਅਤੇ ਆਉਣ ਵਾਲੇ ਤਿਉਹਾਰਾਂ ਨੂੰ ਮੁੱਖ ਰੱਖਦੇ ਹੋਏ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਥਾਣਾ ਧਾਰੀਵਾਲ ਦੇ ਐਸਐਚਓ ਦਲਜੀਤ ਸਿੰਘ ਸਮੇਤ ਭਾਰੀ ਪੁਲਿਸ ਫੋਰਸ ਦੇ ਨਾਲ ਧਾਰੀਵਾਲ ਵਿੱਚ ਫਲੈਗ ਮਾਰਚ ਕੱਢਿਆ। ਫਲੈਗ ਮਾਰਚ ਦੌਰਾਨ ਧਾਰੀਵਾਲ ਬੱਸ ਸਟੈਂਡ ਵਿਖੇ ਨਾਕੇਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਵੀ ਕੀਤੀ ਗਈ। ਚੈਕਿੰਗ ਦੌਰਾਨ ਅਧੂਰੇ ਦਸਤਾਵੇਜ਼, ਮੋਟਰਸਾਈਕਲ ਅਤੇ ਵਾਹਨਾਂ ਦੇ ਚਲਾਨ ਵੀ ਕੀਤੇ ਗਏ। ਇਸ ਦੌਰਾਨ ਪੁਲਿਸ ਨੇ ਬੱਸਾਂ ਦੇ ਵਿੱਚ ਚੈਕਿੰਗ ਦੌਰਾਨ ਸ਼ੱਕੀ ਬੈਗਾਂ ਦੀ ਨਾਲ ਜਾਂਚ ਕੀਤੀ। ਡੀਐਸਪੀ ਕੁਲਵੰਤ ਸਿੰਘ ਮਾਨ ਨੇ ਆਮ ਜਨਤਾ ਨੂੰ ਅਪੀਲ ਕੀਤੀ ਕਿ ਜੇਕਰ ਕਿਸੇ ਨੂੰ ਕੋਈ ਸ਼ੱਕੀ ਜਾਂ ਲਵਾਰਸ ਵਸਤੂ ਮਿਲਦੀ ਹੈ ਤਾਂ ਉਹ ਤੁਰੰਤ ਪੁਲਿਸ ਨੂੰ ਸੂਚਿਤ ਕਰਨ, ਤਾਂ ਜੋ ਸ਼ਹਿਰ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਇਹ ਜਿਹੜਾ ਹੁਣ ਤਿਉਹਾਰਾਂ ਦਾ ਸੀਜ਼ਨ ਆ ਗਿਆ ਜੀ, ਇਹਦੇ ਮੱਦੇਨਜ਼ਰ ਜਿਹੜਾ ਵਾ, ਅਸੀਂ ਸ਼ਹਿਰ 'ਚ ਫਲੈਗ ਮਾਰਚ ਵੀ ਕੀਤਾ। ਉਸ ਤੋਂ ਇਲਾਵਾ ਹੁਣ ਅਸੀਂ ਬੱਸ ਸਟੈਂਡ ਤੇ ਜਿੱਥੇ ਦੁਸਹਿਰਾ ਲੱਗਣਾ ਹੈ, ਉਸ ਥਾਵਾਂ ਤੇ ਜਾ ਕੇ ਚੈਕਿੰਗ ਵਗੈਰਾ ਕਰ ਰਹੇ ਹਾਂ। ਤੇ ਸਾਡੇ ਕੋਲ ਬੀਐਸਐਫ ਨਹੀਂ ਆਈ ਸਾਡੇ ਕੋਲ, ਬਟ ਉਹਦਾ ਬਾਹਰੋਂ ਫੋਰਸ ਜਿਹੜੀ ਆ, ਹੋਰ ਫੋਰਸ ਆਈ ਸਾਨੂੰ ਮਿਲੀ ਹੈ।
ਸਰ, ਕਿੱਦਾਂ ਦੇ ਸਿਕਿਉਰਿਟੀ ਅਰੇਂਜਮੈਂਟ ਪੂਰੇ ਗੁਰਦਾਸਪੁਰ ਜ਼ਿਲ੍ਹੇ 'ਚ?
ਤੇ ਅਸੀਂ ਜਿਹੜੀ ਆ ਨਾਕੇ ਵੀ ਲਾਏ ਨੇ, ਸਪੈਸ਼ਲ ਨਾਕਾਬੰਦੀ ਕੀਤੀ। ਉਸ ਤੋਂ ਇਲਾਵਾ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਸਾਡੀਆਂ, ਉਹ ਰਾਤ ਦਿਨ ਜਿਹੜੀਆਂ ਗਸ਼ਤ ਤੇ ਲਾਈਆਂ ਨੇ। ਤੇ ਮਤਲਬ ਸਾਡੀ ਇਹੀ ਹੈ ਕੋਸ਼ਿਸ਼ ਕਿ ਕੋਈ ਵੀ ਜਿਹੜੀ ਅਣਸੁਖਾਵੀਂ ਘਟਨਾ ਨਾ ਵਾਪਰੇ। ਇਹ ਹੈ ਕਿ ਜਿਹੜੇ ਮੋਟਰਸਾਈਕਲ ਤੇ ਨੰਬਰ ਪਲੇਟ ਆ, ਅੱਜ ਵੀ ਜਿਹੜੇ ਅਸੀਂ ਮੋਟਰਸਾਈਕਲ ਵਿਦਆਊਟ ਨੰਬਰ ਪਲੇਟ ਤੇ ਟ੍ਰਿਪਲ ਰਾਈਡਿੰਗ ਜਿਹੜੇ ਆ, ਉਹ ਸਾਰੇ ਮੋਟਰਸਾਈਕਲ ਜਿਹੜੇ ਆ ਉਹ ਬੰਦ ਕਰਨ ਲੱਗੇ ਥਾਣੇ। ਤੇ ਅਪੀਲ ਇਹੀ ਹੈ ਕਿ ਆਪਣੇ ਨੰਬਰ ਪਲੇਟ ਲਾਉਣ ਪ੍ਰੋਪਰ ਤੇ ਟ੍ਰਿਪਲ ਰਾਈਡਿੰਗ ਨਾ ਕਰਨ। ਲੋਕਾਂ ਨੂੰ ਤਾਂ ਇਹ ਅਪੀਲ ਹੈ ਕਿ ਚਲੋ ਜਿਹੜੀ ਕੋਈ ਉਹਨਾਂ ਨੂੰ ਲੱਗਦੀ ਹੈ ਕੋਈ ਅਨਅਟੈਂਡਡ ਚੀਜ਼ ਆ, ਕੋਈ ਸਕੂਟਰ, ਮੋਟਰਸਾਈਕਲ ਆ ਜਾਂ ਕੋਈ ਬੈਗ ਵਗੈਰਾ, ਉਹਦੀ ਸੂਚਨਾ ਤੁਰੰਤ ਪੁਲਿਸ ਨੂੰ ਦੇਣ। ਅਸੀਂ ਕਰੀਬ 100 ਦੇ ਕਰੀਬ ਜਿਹੜੀ ਆ ਬੰਦਾ ਉਹ ਧਾਰੀਵਾਲ ਅਸੀਂ ਤੈਨਾਤ। ਹਾਂਜੀ ਹਾਂਜੀ, ਬਿਲਕੁਲ, ਆਮ ਡਿਊਟੀਆਂ ਵੀ ਲੱਗਦੀਆਂ, ਚੈਕਿੰਗ ਕਰ ਰਹੇ ਹਾਂ।
ਸਰ, ਕਿਵੇਂ?
ਬਿਲਕੁਲ, ਇਹਨਾਂ ਦਿਨਾਂ 'ਚ ਜਿਹੜੇ ਸਾਡੇ ਹੁਣ ਮੁਲਾਜ਼ਮ ਹੈ, ਇਹਨਾਂ ਕੋਲ ਅਸੀਂ ਮਤਲਬ ਜਿਹੜੀ ਹੈ ਕਾਫੀ ਡਿਊਟੀ, ਨੈਚੁਰਲ ਗੱਲ ਹੈ, ਜਦੋਂ ਕੋਈ ਤਿਉਹਾਰ ਸੀਜ਼ਨ ਆਉਂਦਾ ਜਾਂ ਕੁਝ ਹੁੰਦਾ ਤਾਂ ਸਾਡੀ ਡਿਊਟੀ ਵੱਧ ਜਾਂਦੀ ਹੈ ਉਦੋਂ। ਤੇ ਹੁਣ ਵੀ ਅਸੀਂ ਮੁਲਾਜ਼ਮਾਂ ਨੂੰ ਆਪਣਾ ਕਿਹਾ ਵੀ ਚਲੋ ਆਪਾਂ ਨੂੰ, ਕਿਉਂਕਿ ਇਹਨਾਂ ਦਿਨਾਂ ਲਈ ਸਾਨੂੰ ਥੋੜ੍ਹਾ ਜਿਹਾ ਜ਼ਿਆਦਾ ਡਿਊਟੀ ਹੈ, ਤੇ ਉਹ ਆਪਾਂ ਰਲ ਮਿਲ ਕੇ ਸਾਰੇ ਕਰਾਂਗੇ।
ਆਪਾਂ ਦੇ।